ਲੁਧਿਆਣਾ ਦੇ ਬਾਦਰ ਕੇ ਰੋਡ ਉੱਤੇ ਇੱਕ ਡਾਕਟਰ ਦੀ ਦੁਕਾਨ ਉੱਤੇ ਦੋ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਦੇ ਉੱਤੇ 45,000 ਰੁਪਏ ਦੀ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਮਿਲੀ ਜਾਣਕਾਰੀ ਮੁਤਾਬਕ ਡਾਕਟਰ ਆਪਣੇ ਕਲੀਨਿਕ ਦੇ ਉੱਤੇ ਆਪਣੀ ਕੰਪਾਊਂਡਰ ਦੇ ਨਾਲ ਬੈਠਾ ਸੀ, ਤਾਂ ਉੱਥੇ ਦੋ ਨਕਾਬਪੋਸ਼ ਲੁਟੇਰੇ ਕਲੀਨਿਕ ਦੇ ਅੰਦਰ ਦਾਖਲ ਹੋਏ ਅਤੇ ਅੰਦਰ ਆਉਂਦਿਆਂ ਹੀ ਲੁਟੇਰਿਆਂ ਨੇ ਕੈਬਨ ਦਾ ਦਰਵਾਜ਼ਾ ਬੰਦ ਕਰਕੇ ਤੇਜ਼ਧਾਰ ਹਥਿਆਰਾਂ ਦੀ ਨੋਕ ਉੱਤੇ ਡਾਕਟਰ ਦੇ ਗੱਲੇ ਵਿੱਚ ਪਈ ਨਕਦੀ ਕੱਢ ਲਈ ਅਤੇ ਪਰਸ ਦੇ ਵਿੱਚ ਪਏ ਪੈਸੇ ਵੀ ਕੱਢ ਲਏ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਤੇ ਦੂਸਰੇ ਪਾਸੇ ਥਾਣਾ ਬਸਤੀ ਜੋਧੇਵਾਲ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਅੱਜ ਮੈਂ ਲੁਧਿਆਣੇ ਆਇਆ ਸੀਗਾ ਤੇ ਸ਼੍ਰੀ ਰਾਮ ਕਲੀਨਿਕ ਤੋਂ ਮੈਂ ਦਵਾਈ ਲੈਣ ਆਇਆ ਤੇ ਡਾਕਟਰ ਸਾਹਿਬ ਦੇ ਬਾਹਰੋਂ ਕੁੰਡੀ ਲੱਗੀ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਵੀ ਆਏ, ਇਹਨਾਂ ਨੇ ਕੁੰਡੀ ਖੋਲ੍ਹ ਕੇ ਡਾਕਟਰ ਸਾਹਿਬ ਨੂੰ ਬਾਹਰ ਕੱਢਿਆ ਤੇ ਕੋਈ ਦੋ ਬੰਦੇ ਆਏ ਜਿਨ੍ਹਾਂ ਕੋਲ ਡਰਾਟ ਸੀਗੇ, ਡਾਕਟਰ ਸਾਹਿਬ ਦੀ ਧੌਣ ਦੇ ਉੱਤੇ ਰੱਖ ਕੇ 30 ਤੋਂ 35 ਹਜ਼ਾਰ ਜੇ 40,000 ਰੁਪਏ ਸੇਲ ਸੀਗੀ ਤੇ ਉਹ ਸਾਰੀ ਦੀ ਸਾਰੀ ਲੁੱਟ ਕੇ ਲੈ ਗਏ ਡਾਕਟਰ ਸਾਹਿਬ ਤੋਂ। ਔਰ ਇਹ ਬੰਦੇ ਦਾ ਕਹਿਣਾ ਕਿ ਇੱਥੇ ਰੋਜ਼ ਮੋਬਾਈਲ ਵੀ ਖੋਏ ਜਾਂਦੇ ਆ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਸ ਜਿਹੜਾ ਹੋ ਰਿਹਾ ਕੰਮ, ਇਹ 'ਤੇ ਇਹਨਾਂ ਦੀ ਨੱਕ ਇਹਨਾਂ ਨੂੰ ਕੱਸ ਕੇ ਰੱਖੋ। ਇਹਨਾਂ ਨੂੰ ਜਿਹੜੇ ਜੁਰਮ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਸੁੱਟੋ। ਬਾਕੀ ਆ ਵੀਰ ਜੀ ਦੱਸਣਗੇ ਜੀ, ਕੁੰਡੀ ਖੋਲੀ ਇਹਨਾਂ ਨੇ ਜੀ।
ਜਦ ਮੈਂ ਇਹਨਾਂ ਦੀ ਦੁਕਾਨ ਤੇ ਆਪਣੀ ਦਵਾਈ ਲੈਣ ਆਇਆ, ਡਾਕਟਰ ਕੋਲੋਂ, ਸਾਹਿਬ ਕੋਲੋਂ ਦਵਾਈ ਲੈਣ ਆਇਆ ਤੇ ਇਹਨਾਂ ਦੇਖਿਆ ਜਦੋਂ ਅੰਦਰੋਂ ਸਹਿਮੇ ਹੋਏ ਆ। ਪਰ ਮੈਂ ਜਦੋਂ ਅੰਦਰ ਗਿਆ ਫਿਰ ਮੈਨੂੰ ਇਸ਼ਾਰਾ ਕਹਿੰਦੇ ਕੁੰਡੀ ਖੋਲੋ। ਮੈਂ ਦੇਖਿਆ ਕੁੰਡੀ ਲੱਗੀ ਹੋਈ ਹੈ ਤੇ ਕੁੰਡੀ ਖੋਲੀ ਤੇ ਬਿਲਕੁਲ ਸਹਿਮੇ ਹੋਏ ਸੀਗੇ। ਕੁੰਡੀ ਖੋਲਤੀ, ਫਿਰ ਮੈਂ ਦਵਾਈ ਲੈਣ ਦੇ ਚੱਕਰ 'ਚ ਆਇਆ, ਫਿਰ ਦੱਸਿਆ ਕਿ ਆਹ ਵਾਰਦਾਤ ਹੋ ਗਈ ਆ। ਮੈਂ ਇਹਨਾਂ ਨੂੰ ਪੁੱਛਿਆ ਕਿਹੜੇ ਪਾਸੇ ਚੋਰ ਗਏ ਆ, ਪਰ ਮੈਂ 5 ਮਿੰਟ ਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੈਂਦਾ ਚੋਰ ਕਿੱਧਰ ਗਿਆ ਸੀ।
ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਉਹ ਬਾਹਰੋਂ ਕੁੰਡੀ ਲਗਾ ਕੇ
ਬਾਹਰੋਂ ਕੁੰਡੀ, ਹਾਂ, ਬਾਹਰੋਂ ਕੁੰਡੀ ਲਾ ਕੇ ਫਰਾਰ ਹੋ ਗਏ ਡਾਕਟਰ। ਹਾਂਜੀ, ਮੈਂ ਮੈਡੀਸਿਨ ਲੈਣ ਆਇਆ ਸੀਗਾ ਜੀ। ਹਾਂਜੀ।
ਤੇ ਨਾਲੇ ਸਰ ਇੱਕ ਬੰਦੇ ਦਾ ਆਹ ਕਹਿਣਾ ਜੀ, ਆਹ ਬੰਦਾ ਕਹਿੰਦਾ ਵੀ ਦੱਸ ਵੀ।
सर, यही रोड में मोबाइल के बहुत छीन छोड़ होता है, प्रशासन की कमी से यही होते हैं। रोज दो चार मोबाइल रोज छिनाते हैं इस रोड में।
ਹੱਥ ਜੋੜ ਕੇ ਬੇਨਤੀ ਹੈ ਜੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਇਸ ਜਿਹੜੇ ਵੀ ਇਹ ਬੰਦੇ ਹੈ, ਉਹਨਾਂ ਨੂੰ ਤੁਰੰਤ ਫੜਿਆ ਜਾਏ ਜੀ, ਔਰ ਡਾਕਟਰ ਸਾਹਿਬ ਨੇ ਜਿਹੜੇ ਬੰਦੇ ਆਏ ਇੱਥੇ ਡਾਕਟਰ ਸਾਹਿਬ ਕਲੀਨਿਕ ਤੇ, ਉਹ ਵੀ ਫੜੇ ਜਾਣ ਜੀ। ਬੜੀ ਮਿਹਰਬਾਨੀ ਜੀ। ਕਮਿਸ਼ਨਰ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।
ਸਰ, ਕੀ ਮਾਮਲਾ ਹੈ, ਕੀ ਵਾਰਦਾਤ ਹੋਈ ਹੈ ਤੁਹਾਡੇ ਅੱਜ?
ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ। ਇਹ ਮੇਰੀ ਕਲੀਨਿਕ ਹੈਗੀ ਹੈ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ, ਬਹਾਦਰ ਕੇ ਰੋਡ ਦੇ ਉੱਪਰ, ਮੇਨ ਰੋਡ ਤੇ। ਮੈਂ ਬੈਠਾ ਸੀਗਾ ਹੁਣ, 8:45 ਵਜੇ ਦੀ ਗੱਲ ਆ, ਮੈਂ ਸੀ ਤੇ ਮੇਰੀ ਅਸਿਸਟੈਂਟ ਬੈਠੀ ਸੀਗੀ ਤੇ ਅੰਦਰ ਦੋ ਬੰਦੇ ਆਏ ਆ, ਮੂੰਹ ਢਕੇ ਹੋਏ ਸੀਗੇ ਉਹਨਾਂ ਦੇ। ਪਹਿਲਾਂ ਉਹਨਾਂ ਨੇ ਬਾਹਰਲਾ ਦਰਵਾਜ਼ਾ ਬੰਦ ਕੀਤਾ, ਫਿਰ ਅੰਦਰ ਮੇਰਾ ਕੈਬਿਨ ਦਾ ਦਰਵਾਜ਼ਾ ਬੰਦ ਕੀਤਾ। ਐਡੀ ਵੱਡੀ ਇੱਕ ਲੋਹੇ ਦੀ ਸੀਗੀ ਰੋਡ, ਦਾਤ ਜੀ ਸੀਗੀ, ਤਿੱਖੀ ਜੀ ਜਿਹੜੀ ਹੁੰਦੀ ਹੈ, ਉਹ ਲਿਆ ਕੇ ਮੇਰੇ ਇੱਥੇ ਲਾਤੀ ਉਹਨਾਂ ਨੇ। ਮੈਨੂੰ ਕਹਿੰਦੇ ਜਿਹੜਾ ਕੁਝ ਹੈਗਾ ਰੱਖ ਦੇ ਇੱਥੇ। ਤੇ ਫਿਰ ਮੈਨੂੰ ਕੁਝ ਮੌਕਾ ਨਹੀਂ ਮਿਲਿਆ ਕੁਝ, ਮੈਂ ਘਬਰਾ ਗਿਆ। ਉਹਨਾਂ ਨੇ ਫਟਾਫਟ ਗੱਲਾ ਖੋਲ੍ਹਿਆ ਮੇਰਾ, ਵਿੱਚੋਂ ਸਾਰਾ ਉਹ ਕੱਢ ਲਿਆ ਸਮਾਨ ਤੇ ਫਿਰ ਮੇਰੇ ਕੋਲ ਕੁਛ ਉਹ ਮਹੀਨੇ ਦੀ ਸੇਵਿੰਗ, ਮੇਰਾ ਕੋਈ ਨਾ ਮੇਰੇ ਬਟੂਏ 'ਚੋਂ ਵੀ ਸਾਰੇ ਪੈਸੇ ਕੱਢ ਲਏ ਉਹਨਾਂ ਨੇ। ਕੱਢ ਕੇ ਨਾਲ ਮੈਨੂੰ ਧਮਕੀ ਦੇ ਕੇ ਕਹਿੰਦੇ ਬਾਹਰ ਨਿਕਲਿਆ ਦੇਖ ਲਈ। ਔਰ ਨਿਕਲਣਾ ਦਾ ਕੀ ਸੀਗਾ, ਉਹਨਾਂ ਨੇ ਜਿਹੜਾ ਬਾਹਰ ਮੇਰਾ ਕੈਬਿਨ ਦਾ ਸੀਗਾ ਉਹਨੂੰ ਦਰਵਾਜ਼ਾ ਬੰਦ ਕਰਤਾ। ਉੱਧਰੋਂ ਫਿਰ ਮੈਂ ਫੋਨ ਫਾਨ ਕਰਨ ਲੱਗਿਆ, ਜਦ ਨੂੰ ਮੇਰੇ ਭਾਈ ਸਾਹਿਬ ਹੈਗੇ ਮੇਰੇ ਪੇਸ਼ੈਂਟ, ਇਹ ਆਏ ਤੇ ਇਹਨਾਂ ਨੇ ਆ ਕੇ ਇੱਧਰ ਕੁੰਡੀ ਖੋਲ੍ਹੀ ਮੇਰੀ। ਤੇ ਫਿਰ ਮੈਂ ਇਹਨਾਂ ਨੂੰ ਕੌਂਸਲਰ ਸਾਹਿਬ ਨੂੰ ਫੋਨ ਕੀਤਾ, ਵਾਰਡ ਨੰਬਰ 2 ਦੇ ਕੌਂਸਲਰ ਨੇ ਜੱਜੀ ਜੀ, ਇਹ ਵਿਚਾਰੇ ਆਏ ਫਟਾਫਟ। ਇਹ ਨੀਟੂ ਸ਼ਟਰਾਂ ਵਾਲੇ ਹੈਗੇ ਆ ਜੀ, ਇਹ ਕੁਦਰਤੀ ਮੇਰੇ ਕੋਲ ਦਵਾਈ ਲੈਣ ਆਏ ਹੋਏ ਸੀਗੇ। ਇਹਨਾਂ ਨੇ ਵੀ ਦੇਖਿਆ ਆ ਕੇ ਤੇ ਸਾਰਾ ਉਦੋਂ ਲੁੱਟ ਲੁੱਟ ਕੇ ਲੈ ਗਏ ਸੀਗੇ ਉਹ ਮੇਰਾ।
ਡਾਕਟਰ ਸਾਹਿਬ, ਸੁਣਨ ਚ ਆਇਆ ਕਿ ਪਹਿਲਾਂ ਵੀ ਤੁਹਾਡੇ ਇੱਦਾਂ ਦੀ ਵਾਰਦਾਤਾਂ ਹੋਈਆਂ ਨੇ?
ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਜੀ। ਇੱਕ ਵਾਰ ਤਾਂ ਮੇਰੇ ਤੋਂ 80,000 ਰੁਪਏ ਖੋਹ ਲਿਆ ਸੀਗਾ ਤੇ ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਉਹ ਬੰਦੇ ਫੜੇ ਗਏ ਸੀਗੇ। ਹੁਣ ਉਸ ਤੋਂ ਬਾਅਦ ਤਾਂ ਕੀ ਕਾਰਵਾਈ ਹੋਈ ਮੈਨੂੰ ਪਤਾ ਨਹੀਂ। ਤੇ ਜੁਲਾਈ ਦੇ ਵਿੱਚ ਵੀ ਇਹਨੂੰ ਇੱਦਾਂ ਹੀ ਹੋਇਆ ਸੀਗਾ, ਮੇਰੇ ਇੱਥੇ ਰਿਵਾਲਵਰ ਲਾਤਾ ਸੀ। ਮੈਂ ਇੱਥੇ ਕਾਰਾਵਾਰਾ ਚੌਂਕ ਵੱਲੋਂ ਜਾ ਰਿਹਾ ਸੀਗਾ ਤੇ ਖੈਰ ਉਦੋਂ ਤਾਂ ਮੈਂ ਐਸਕੇਪ ਕਰ ਗਿਆ ਸੀ, ਮੈਂ ਚਲਾ ਗਿਆ ਸੀ, ਭੱਜ ਗਿਆ ਸੀਗਾ। ਤੇ ਫਿਰ ਉਦੋਂ ਮੈਂ ਕੰਪਲੇਂਟ ਲਿਖਾਉਣ ਵੀ ਗਿਆ ਸੀ, ਕੰਪਲੇਂਟ ਮੇਰੀ ਸ਼ਾਇਦ ਲਿਖੀ ਹੋਵੇ ਉਸ ਤਰ੍ਹਾਂ ਦੀ। ਇਹ 16, 18, 19 ਜੁਲਾਈ ਦੇ ਆਸ-ਪਾਸ ਦੀ ਗੱਲ ਹੈ। ਮੈਂ ਫਿਰ ਉੱਥੇ ਆਪਣਾ ਜਿਹੜਾ ਹੈਗਾ ਦਰੇਸੀ ਥਾਣੇ ਕੰਪਲੇਂਟ ਲਿਖਾ ਕੇ ਆਇਆ ਸੀਗਾ। FIR ਤਾਂ ਉਹਨਾਂ ਨੇ ਨਹੀਂ ਸੀ ਲਿਖੀ, ਕੰਪਲੇਂਟ ਲਿਖੀ ਸੀ। ਤਫਤੀਸ਼ ਕਰਨ ਸ਼ਾਇਦ ਆਏ ਸੀਗੇ, ਕਹਿੰਦੇ ਸਾਨੂੰ ਕੋਈ ਕੈਮਰਾ ਕੁਮਰਾ ਲੱਭਿਆ ਨਹੀਂ ਉੱਥੇ।
ਡਾਕਟਰ ਸਾਹਿਬ, ਜਿਹੜੀ ਇਹ ਵਾਰਦਾਤ ਹੋਈ ਹੈ, ਸੀਸੀਟੀਵੀ 'ਚ ਕੈਦ ਹੋਈ ਹੈ, ਸੀਸੀਟੀਵੀ ਆਈ ਹੈ ਪੁਲਿਸ ਦੀ ਅੱਜ?
ਦੇਖੋ ਜੀ, ਮੇਰੇ CCTV 'ਚ ਨਹੀਂ ਆਈ, ਮੇਰੇ 15-20 ਦਿਨ ਤੋਂ CCTV ਖਰਾਬ ਸੀਗੇ। ਹੁਣ ਆਸ-ਪਾਸ ਦੇਖਣਾ ਪਏਗਾ ਆਪਾਂ ਨੂੰ ਕਿ CCTV 'ਚ ਆਏ ਆ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਪਹਿਲਾਂ ਵੀ ਦੋ ਤਿੰਨ ਵਾਰੀ ਤੁਹਾਡੇ ਵਾਰਦਾਤ ਹੋ ਚੁੱਕੀ ਹੈ, ਤੁਸੀਂ ਆਪ ਦੱਸਿਆ। ਉਸ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਸੀਸੀਟੀਵੀ ਨਹੀਂ ਆਈ ਹੈਗੀ?
CCTV ਚੱਲ ਰਹੇ ਸੀਗੇ, ਥੋੜ੍ਹੇ ਦਿਨ ਪਹਿਲਾਂ ਤਾਂ ਖਰਾਬ ਸੀ। ਮੈਂ ਸੋਚਿਆ ਸੀ ਕਰਵਾਨਾ ਕਰਵਾਨਾ, ਹੁਣ ਕਰਵਾਣੇ ਸੀਗੇ। CCTV ਵਾਲੇ ਭਾਈ ਸਾਹਿਬ ਵੀ ਆਏ ਹੋਏ ਸੀ ਕੁਦਰਤੀ, ਉਸੇ ਕੰਮ ਲਈ ਆਏ ਸੀਗੇ। ਹੁਣ ਉਹ ਪਹਿਲਾਂ
ਕਿਤੇ ਨਾ ਕਿਤੇ ਅਣਗਹਿਲੀ ਤਾਂ ਤੁਹਾਡੇ ਵੱਲੋਂ ਵਰਤੀ ਗਈ ਹੈ ਤੇ ਅੱਜ
ਹੁਣ ਅਣਗਹਿਲੀ ਦੇਖੋ, ਬੰਦਾ ਸੇਫ ਹੀ ਹੈ ਨਹੀਂ, ਆਪਣੀ ਜਗ੍ਹਾ ਦੇ ਵਿੱਚ ਬੈਠਾ ਬੰਦਾ ਸੇਫ ਨਹੀਂ ਹੈਗਾ। ਹੁਣ ਇਹ ਨਾ ਤੁਰਿਆ ਜਾਂਦਾ ਬੰਦਾ ਬਾਹਰ, ਕੋਈ ਵਾਰਦਾਤ ਹੋ ਗਈ ਆਪਾਂ ਕਹਿ ਸਕਦੇ ਹਾਂ। ਹੁਣ ਆਪਣੇ ਘਰ 'ਚ ਬੈਠਾ, ਹੁਣ ਉੱਥੇ ਆ ਕੇ ਬੰਦੇ ਤੇ ਵਾਰਦਾਤ ਹੋ ਜਾਵੇ ਤਾਂ ਫਿਰ ਛੱਡੂਗਾ ਕਿਹਨੂੰ ਕੋਈ?
ਹੁਣ ਕਿੰਨੇ ਕੁ ਦੀ ਟੋਟਲ ਲੁੱਟ ਹੋਈ?
45,000 ਤਾਂ ਹੋਏਗਾ ਜੀ, ਐਗਜ਼ੈਕਟ ਤਾਂ ਨਹੀਂ ਮੈਂ ਕਹਿ ਸਕਦਾ, ਪਰ 40-45 ਦੇ ਵਿੱਚ ਵਿੱਚ ਇੰਨਾ ਕੁ ਤਾਂ ਹੋ ਗਿਆ ਜੀ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ। ਮੈਂ ਹੁਣ ਪੈਸੇ ਦੇ ਤੇ, ਹੁਣ ਜਾਨੀ ਨੁਕਸਾਨ ਤਾਂ ਨਹੀਂ ਕੀਤਾ ਉਹਨਾਂ ਨੇ।